ਮੇਰਾ ਨਾਮ ਜੀ ਇੰਦਰਜੀਤ ਚੌਧਰੀ ਹੈ। ਮੈਂ ਪਿਛਲੇ ਢਾਈ ਸਾਲਾਂ ਤੋਂ ਇਹ ਚੌਧਰੀ ਰੈਸਟੋਰੈਂਟ ਨਾਮ ਤੋਂ ਇੱਕ ਰੈਸਟੋਰੈਂਟ ਰਨ ਕਰ ਰਿਹਾ। ਇਹ ਰੈਸਟੋਰੈਂਟ ਨਲੋਈਆਂ ਚੌਂਕ ਤੋਂ ਹਰਿਆਣਾ ਰੋਡ ਦੇ ਉੱਤੇ ਹਾਰਡਲੀ ਤਿੰਨ ਸੌ ਮੀਟਰ ਦੀ ਦੂਰੀ ਦੇ ਉੱਤੇ ਹੈ। ਇਸ ਰੈਸਟੋਰੈਂਟ ਦੇ ਵਿੱਚ ਤੁਹਾਨੂੰ ਖੁੱਲ੍ਹੀ ਜਗ੍ਹਾ, ਖੁੱਲ੍ਹੀ ਪਾਰਕਿੰਗ ਅਤੇ ਏਸੀ ਰੂਮ ਮਿਲੇਗਾ, ਪੂਰਾ ਹਾਲ। ਅਸੀਂ ਇਸ ਰੈਸਟੋਰੈਂਟ ਦੇ ਵਿੱਚ ਬਰਗਰ, ਸੈਂਡਵਿਚ, ਪਾਸਤਾ, ਚਾਈਨੀਜ਼ ਔਰ ਪੀਜ਼ਾ ਔਰ ਸਪੈਸ਼ਲ ਪੀਜ਼ਾ ਅਤੇ ਨਾਲ ਹੀ ਨਾਰਥ ਇੰਡੀਅਨ ਫੂਡ ਦਿੰਦੇ ਹਾਂ। ਔਰ ਸਾਡੇ ਇਸ ਰੈਸਟੋਰੈਂਟ ਦੀ ਖਾਸੀਅਤ ਇਹ ਹੈ ਕਿ ਸਾਡਾ ਜੋ ਖਾਣਾ ਹੈ ਫਰੈਸ਼ ਤਿਆਰ ਕੀਤਾ ਜਾਂਦਾ, ਇੱਥੇ ਹੀ ਤਿਆਰ ਕੀਤਾ ਜਾਂਦਾ। ਐਫ ਐਸ ਐਸ ਆਈ the licence holder ਹਾਂ ਅਸੀਂ ਅਤੇ ਸਾਡੇ ਕੋਲ ਖੁੱਲ੍ਹੀ ਜਗ੍ਹਾ ਹੋਣ ਦੇ- ਦੇ ਨਾਲ ਤੁਸੀਂ ਇੱਥੇ ਕਿੱਟੀ ਪਾਰਟੀ, ਬੱਚਿਆਂ ਦੇ ਬਰਥਡੇ ਪਾਰਟੀ ਜਾਂ ਮੈਰਿਜ ਐਨੀਵਰਸਰੀ ਸੈਲੀਬ੍ਰੇਟ ਕਰ ਸਕਦੇ ਹੈ। ਤਾਂ ਸਾਡੇ ਖਾਣੇ ਦੀ ਕੁਆਲਿਟੀ ਇਹ ਹੈ ਕਿ ਜਿਹੜਾ ਅਸੀਂ ਪੀਜ਼ਾ ਔਰ ਪਾਸਤਾ ਬਣਾਉਂਦੇ ਹਾਂ, ਇਹ ਬਿਲਕੁਲ ਫਰੈਸ਼ ਹੁੰਦਾ, ਕੋਈ ਰੈਡੀਮੇਡ ਡੋ ਨਹੀਂ ਹੁੰਦਾ। ਸਾਡੇ ਕਾਰੀਗਰ ਆਪਣਾ ਡੋ ਬਣਾਉਂਦੇ ਹੈ, ਤਾਂ ਜਿਹੜਾ ਵੀ ਕਸਟਮਰ ਖਾ ਕੇ ਜਾਂਦਾ, ਬੜੀ ਤਾਰੀਫ ਕਰਦਾ। ਦੂਸਰੀ ਗੱਲ ਇਹ ਹੈਗੀ ਹੈ ਵੀ ਅਸੀਂ ਇਸ ਰੈਸਟੋਰੈਂਟ, ਬਾਕੀ ਰੈਸਟੋਰੈਂਟ ਵਾਲੇ ਨਾ ਇੱਕ ਆਫਰ ਦਿੰਦੇ ਹਫ਼ਤੇ 'ਚ, ਅਸੀਂ ਹਫ਼ਤੇ 'ਚ ਦੋ ਆਫਰਾਂ ਦਿੰਦੇ ਹਾਂ, ਬੁੱਧਵਾਰ ਨੂੰ ਔਰ ਐਤਵਾਰ ਨੂੰ, buy one get one free। ਤੁਸੀਂ ਜਿਹੜਾ ਪੀਜ਼ਾ ਲਓਗੇ, ਉਹਦੇ ਨਾਲ ਦਾ ਹੀ ਉਹੀ ਪੀਜ਼ਾ ਤੁਹਾਨੂੰ ਫ੍ਰੀ ਹੋਵੇਗਾ, ਇੱਕ ਸਿਰਫ ਰੈਗੂਲਰ ਪੀਜ਼ਾ ਛੱਡ ਕੇ। ਮੀਡੀਅਮ ਔਰ ਲਾਰਜ ਦੇ ਉੱਤੇ ਤੁਹਾਨੂੰ ਪੂਰੀ ਆਫਰ ਮਿਲੇਗੀ। ਸਪੈਸ਼ਲ ਆਰਡਰ ਦੇ ਉੱਤੇ ਵੀ ਅਸੀਂ ਤੁਹਾਨੂੰ ਸਮਾਨ ਬਣਾ ਸਕੇ ਦੇ ਸਕਦੇ ਹਾਂ। ਅਸੀਂ ਸਵਿਗੀ ਔਰ ਜੋਮੈਟੋ ਦੇ ਉੱਤੇ ਅਵੇਲੇਬਲ ਹਾਂ। ਤੁਸੀਂ ਸਵਿਗੀ ਔਰ ਜੋਮੈਟੋ ਤੇ Chaudhary Food Costa Restaurant search ਕਰਕੇ ਸਾਨੂੰ ਆਰਡਰ ਕਰ ਸਕਦੇ। ਤੁਹਾਨੂੰ ਜੋ ਹੈ ਵਧੀਆ ਖਾਣਾ ਬ ਤੁਹਾਡੇ ਘਰ ਡਾਇਰੈਕਟ ਪਹੁੰਚ ਜਾਏਗਾ। ਜੇ ਤੁਸੀਂ ਸਾਡੇ ਕੋਲੋਂ ਮੰਗਵਾਉਣਾ ਚਾਹੁੰਦੇ ਆ ਤੇ ਸਾਨੂੰ ਆਰਡਰ ਕਰਕੇ ਆਪਣੀ ਲੋਕੇਸ਼ਨ ਭੇਜ ਦਿਓ, ਸਾਡਾ ਕਾਰੀਗਰ ਬਣਾ ਕੇ ਤੁਹਾਨੂੰ ਘਰ ਪਹੁੰਚਦਾ ਕਰ ਦਊਗਾ। ਸਾਡੇ ਰੈਸਟੋਰੈਂਟ ਦੀ ਇੱਕ ਹੋਰ ਆਫਰ ਹੈ ਕਿ ਜੇ ਤੁਸੀਂ ਸਾਢੇ ਤਿੰਨ ਸੌ ਤੋਂ ਉੱਪਰ ਆਰਡਰ ਦਿੰਦੇ ਆ ਤਾਂ ਸਾਡਾ ਫ੍ਰੀ ਹੋਮ ਡਿਲੀਵਰੀ ਹੋਏਗੀ ਔਰ ਤਿੰਨ ਕਿਲੋਮੀਟਰ ਦੇ ਸਰਕਲ ਵਿੱਚ। ਅਗਰ ਇਸ ਤੋਂ ਬਾਹਰ ਹੋਏਗੀ ਤਾਂ ਫਿਰ ਅਸੀਂ ਉਹਦੇ ਐਕਸਟਰਾ ਚਾਰਜ ਲੈ ਸਕਦੇ ਹਾਂ। ਉਹ ਡਿਪੈਂਡ ਕਰਦਾ ਕਿ ਤੁਹਾਡਾ ਆਰਡਰ ਕਿੰਨਾ ਹੈ। Thank you very much.